Kismat Di Khoj. ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਧਨੀ ਰਾਮ ਨਾਮ ਦਾ ਇੱਕ ਨੌਜਵਾਨ ਰਹਿੰਦਾ ਸੀ। ਉਹ ਆਪਣੇ ਨਾਮ ਤੋਂ ਬਹੁਤ ਦੁਖੀ ਸੀ, ਕਿਉਂਕਿ ਉਹ ਸਿਰਫ ਨਾਮ ਦਾ ਹੀ ਧਨੀ ਰਾਮ ਸੀ। ਅਸਲ ਵਿੱਚ ਉਸ ਨੂੰ ਤਿੰਨ ਡੰਗ ਦੀ ਰੋਟੀ ਦਾ ਫਿਕਰ ਲੱਗਿਆ ਰਹਿੰਦਾ ਸੀ। ਉਸ ਦੇ ਮਨ ਵਿੱਚ ਅਮੀਰ ਬਣਨ ਦਾ ਸੁਪਨਾ ਹਰ ਵੇਲੇ ਉਸਲ ਵੱਟੇ ਲੈਂਦਾ ਰਹਿੰਦਾ ਸੀ। ਇੱਕ ਦਿਨ ਉਸ ਦੇ ਘਰ ਇੱਕ ਸਾਧੂ ਆਏ। ਧਨੀ ਰਾਮ ਨੇ ਸਾਧੂ ਨੂੰ ਬੜੇ ਹੀ ਪ੍ਰੇਮ ਨਾਲ ਪ੍ਰਸ਼ਾਦਾ ਛਕਾਇਆ। ਧਨੀ ਰਾਮ ਦੀ ਸੇਵਾ ਤੋਂ ਖੁਸ਼ ਹੋ ਕੇ ਸਾਧੂ ਨੇ ਧਨੀ ਰਾਮ ਨੂੰ ਕਿਹਾ ਕਿ ਤੁਸੀਂ ਜੋ ਕੁਝ ਵੀ ਮੰਗਣਾ ਹੈ ਮੰਗ ਲਵੋ। ਧਨੀ ਰਾਮ ਨੇ ਸਾਧੂ ਨੂੰ ਹੱਥ ਜੋੜ ਕੇ ਕਿਹਾ, ਸਾਧੂ ਮਹਾਰਾਜ, ਕਿਰਪਾ ਕਰਕੇ ਮੈਨੂੰ ਇਹ ਦੱਸੋ ਕਿ ਮੇਰੇ ਕਰਮ ਕਿੱਥੇ ਹਨ? ਆਖਰ ਮੇਰੀ ਕਿਸਮਤ ਕਿੱਥੇ ਹੈ? ਮੈਂ ਜੋ ਵੀ ਕੰਮ ਕਰਦਾ ਹਾਂ, ਮੇਰਾ ਕੰਮ ਕਿਉਂ ਨਹੀਂ ਚੱਲਦਾ ਅਤੇ ਨਾ ਹੀ ਮੇਰਾ ਵਿਆਹ ਹੋ ਰਿਹਾ ਹੈ? ਸਾਧੂ ਨੇ ਥੋੜ੍ਹੀ ਦੇਰ ਨੌਜਵਾਨ ਨੂੰ ਦੇਖਣ ਤੋਂ ਬਾਅਦ ਕਿਹਾ ਕਿ ਪੁੱਤਰ, ਤੁਹਾਡੀ ਕਿਸਮਤ ਸੁੱਤੀ ਹੋਈ ਹੈ। ਉਹ ਸਮੁੰਦਰ ਦੇ ਦੂਜੇ ਪਾਸੇ ਚਲੇ ਜਾਓ, ਉੱਥੇ ਤੁਹਾਨੂੰ ਇੱਕ ਮਹਾਤਮਾ ਮਿਲਣਗੇ ਜੋ ਤੁਹਾਡੀ ਕਿਸਮਤ ਜਗਾ ਦੇਣਗੇ। ਆਪਣੀ ਕਿਸਮਤ ਨੂੰ ਜਗਾਉਣ ਦੇ ਲਈ ਤੁਹਾਨੂੰ ਸਮੁੰਦਰ ਦੇ ਦੂਜੇ ਪਾਸੇ ਜਾਣਾ ਪਵੇਗਾ। ਧਨੀ ਰਾਮ ਆਪਣੀ ਕਿਸਮਤ ਨੂੰ ਜਗਾਉਣ ਦੇ ਲਈ ਤੁਰੰਤ ਹੀ ਸਮੁੰਦਰ ਦੇ ਦੂਜੇ ਪਾਸੇ ਜਾਣ ਦੇ ਲਈ ਨਿਕਲ ਤੁਰਿਆ। ਤੁਰਦਿਆਂ ਤੁਰਦਿਆਂ ਉਸ ਨੂੰ ਰਸਤੇ ਵਿੱਚ ਰਾਤ ਪੈ ਗਈ। ਉਹ ਰਾਤ ਕੱਟਣ ਦੇ ਲਈ ਇੱਕ ਪਿੰਡ ਵਿੱਚ ਰੁਕ ਗਿਆ। ਪਿੰਡ ਦੇ ਲੋਕਾਂ ਨੇ ਉਸ ਨੂੰ ਰਾਤ ਦਾ ਖਾਣਾ ਖਵਾਇਆ ਤੇ ਫਿਰ ਉਸ ਨੂੰ ਪੁੱਛਣ ਲੱਗੇ ਕਿ ਤੁਸੀਂ ਇਕੱਲੇ ਕਿੱਥੇ ਜਾ ਰਹੇ ਹੋ? ਤਾਂ ਧਨੀ ਰਾਮ ਉਹਨਾਂ ਨੂੰ ਕਹਿਣ ਲੱਗਾ ਕਿ ਉਹ ਸਮੁੰਦਰ ਤੋਂ ਪਾਰ ਮਹਾਤਮਾ ਜੀ ਦੇ ਕੋਲ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾਉਣ ਦੇ ਲਈ ਚੱਲਿਆ ਹੈ। ਪਿੰਡ ਦੇ ਲੋਕ ਉਸ ਨੂੰ ਕਹਿਣ ਲੱਗੇ, ਭਾਈ, ਇੱਕ ਸੁਨੇਹਾ ਸਾਡਾ ਵੀ ਲੈ ਜਾਵੀਂ। ਧਨੀ ਰਾਮ ਕਹਿਣ ਲੱਗਾ, ਤੁਹਾਡਾ ਸੁਨੇਹਾ ਕੀ ਹੈ? ਤਾਂ ਪਿੰਡ ਦਾ ਚੌਧਰੀ ਕਹਿਣ ਲੱਗਾ ਕਿ ਇਸ ਵਾਰ ਸਾਡੇ ਪਿੰਡ ਮੀਂਹ ਨਹੀਂ ਪਿਆ। ਮੀਂਹ ਨਾ ਪੈਣ ਤੇ ਗਰਮੀ ਦੇ ਕਾਰਨ ਫਸਲਾਂ ਸੁੱਕ ਗਈਆਂ ਹਨ, ਜੋ ਸਾਨੂੰ ਆਉਣ ਵਾਲੇ ਸਮੇਂ ਵਿੱਚ ਅਨਾਜ ਦੀ ਭਾਰੀ ਦਿੱਕਤ ਆ ਸਕਦੀ ਹੈ।
ਧਨੀ ਰਾਮ ਆਪਣੀ ਜੇਬ ਵਿੱਚੋਂ ਕਾਪੀ ਕੱਢ ਕੇ ਉਸ ਉੱਪਰ ਉਹਨਾਂ ਦਾ ਸੁਨੇਹਾ ਲਿਖ ਕੇ ਅੱਗੇ ਤੁਰ ਪੈਂਦਾ ਹੈ। ਤੁਰਦਿਆਂ ਤੁਰਦਿਆਂ ਉਸ ਨੂੰ ਦੁਪਹਿਰ ਹੋ ਜਾਂਦੀ ਹੈ। ਉਹ ਆਰਾਮ ਕਰਨ ਦੇ ਲਈ ਇੱਕ ਦਰਖਤ ਦੇ ਹੇਠਾਂ ਬੈਠ ਜਾਂਦਾ ਹੈ। ਦਰਖਤ ਹੇਠਾਂ ਬੈਠਦਿਆਂ ਹੀ ਦਰਖਤ ਉਸ ਨੂੰ ਪੁੱਛਣ ਲੱਗਦਾ ਹੈ ਕਿ ਹੇ ਭਲੇ ਪੁਰਸ਼, ਤੁਸੀਂ ਕਾਫੀ ਥੱਕੇ ਹੋਏ ਲੱਗ ਰਹੇ ਹੋ, ਤੁਸੀਂ ਕਿੱਥੇ ਜਾ ਰਹੇ ਹੋ? ਤਾਂ ਧਨੀ ਰਾਮ ਰੁੱਖ ਨੂੰ ਕਹਿਣ ਲੱਗਾ ਕਿ ਉਹ ਸਮੁੰਦਰ ਤੋਂ ਪਾਰ ਮਹਾਤਮਾ ਜੀ ਦੇ ਕੋਲ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾਉਣ ਦੇ ਲਈ ਜਾ ਰਿਹਾ ਹੈ। ਇਹ ਸੁਣਦਿਆਂ ਹੀ ਰੁੱਖ ਉਸ ਨੂੰ ਕਹਿਣ ਲੱਗਾ ਕਿ ਭਾਈ, ਇੱਕ ਸੁਨੇਹਾ ਮੇਰਾ ਵੀ ਲੈ ਜਾਵੀਂ। ਧਨੀ ਰਾਮ ਕਹਿਣ ਲੱਗਾ, ਤੁਹਾਡਾ ਸੁਨੇਹਾ ਕੀ ਹੈ? ਤਾਂ ਰੁੱਖ ਉਸ ਨੂੰ ਕਹਿਣ ਲੱਗਾ ਕਿ ਮੇਰਾ ਸੁਨੇਹਾ ਇਹ ਹੈ ਕਿ ਮੈਨੂੰ ਸਾਰੇ ਪਾਸੇ ਪਾਣੀ ਬਰਾਬਰ ਦਾ ਮਿਲਦਾ ਹੈ, ਪਰ ਮੇਰਾ ਅੱਧਾ ਹਿੱਸਾ ਹਰਾ ਤੇ ਅੱਧਾ ਹਿੱਸਾ ਸੁੱਕਿਆ ਹੋਇਆ ਹੈ। ਧਨੀ ਰਾਮ ਆਪਣੀ ਕਾਪੀ ਕੱਢ ਕੇ ਉਸ ਉੱਪਰ ਰੁੱਖ ਦਾ ਸੁਨੇਹਾ ਲਿਖ ਕੇ ਅੱਗੇ ਤੁਰ ਪੈਂਦਾ ਹੈ। ਚਲਦਿਆਂ ਚਲਦਿਆਂ ਉਸਨੇ ਕਈ ਨਦੀਆਂ ਪਾਰ ਕੀਤੀਆਂ ਤੇ ਇੱਕ ਸਮੁੰਦਰ ਦੇ ਕਿਨਾਰੇ ਤੇ ਪਹੁੰਚ ਗਿਆ। ਉੱਥੇ ਉਸ ਨੂੰ ਇੱਕ ਮਗਰਮੱਛ ਮਿਲਿਆ। ਮਗਰਮੱਛ ਨੇ ਉਸ ਨੂੰ ਪੁੱਛਿਆ ਕਿ ਉਹ ਕਿੱਥੇ ਜਾ ਰਿਹਾ ਹੈ? ਤਾਂ ਧਨੀ ਰਾਮ ਕਹਿਣ ਲੱਗਾ ਕਿ ਮੈਂ ਸਮੁੰਦਰ ਪਹਾੜਾਂ ਤੋਂ ਪਾਰ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾਉਣ ਲਈ ਜਾ ਰਿਹਾ ਹਾਂ। ਕਿਰਪਾ ਕਰਕੇ ਤੁਸੀਂ ਮੈਨੂੰ ਆਪਣੀ ਪਿੱਠ ਤੇ ਬਿਠਾ ਕੇ ਸਮੁੰਦਰ ਪਾਰ ਕਰਵਾ ਦਿਓ। ਮਗਰਮੱਛ ਕਹਿਣ ਲੱਗਾ ਕਿ ਭਾਈ, ਇੱਕ ਸੁਨੇਹਾ ਮੇਰਾ ਵੀ ਲੈ ਜਾਵੀਂ। ਧਨੀ ਰਾਮ ਕਹਿਣ ਲੱਗਾ, ਤੁਹਾਡਾ ਸੁਨੇਹਾ ਕੀ ਹੈ? ਮਗਰਮੱਛ ਕਹਿਣ ਲੱਗਾ ਕਿ ਮੇਰਾ ਢਿੱਡ ਹਮੇਸ਼ਾ ਹੀ ਦੁਖਦਾ ਰਹਿੰਦਾ ਹੈ, ਇਸ ਦਾ ਕੋਈ ਹੱਲ ਮਹਾਤਮਾ ਜੀ ਤੋਂ ਪੁੱਛ ਕੇ ਆਇਓ। ਧਨੀ ਰਾਮ ਆਪਣੀ ਕਾਪੀ ਕੱਢ ਕੇ ਉਸ ਉੱਪਰ ਮਗਰਮੱਛ ਦਾ ਸੁਨੇਹਾ ਵੀ ਲਿਖ ਲੈਂਦਾ ਹੈ। ਸਮੁੰਦਰ ਪਾਰ ਕਰਕੇ ਉਹ ਅੱਗੇ ਤੁਰ ਪੈਂਦਾ ਹੈ। ਉਹ ਵੱਡੇ ਵੱਡੇ ਪਹਾੜਾਂ ਦੇ ਉੱਪਰ ਦੀ ਲੰਘਦਾ ਹੋਇਆ ਆਖਰ ਇੱਕ ਖੁੱਲ੍ਹੇ ਹਰੇ ਭਰੇ ਬਾਗ ਵਿੱਚ ਪਹੁੰਚ ਜਾਂਦਾ ਹੈ, ਜਿੱਥੇ ਇੱਕ ਮਹਾਤਮਾ ਆਪਣੀ ਸਮਾਧੀ ਵਿੱਚ ਲੀਨ ਸਨ। ਧਨੀ ਰਾਮ ਨੇ ਮਹਾਤਮਾ ਜੀ ਨੂੰ ਨਮਸਕਾਰ ਕੀਤੀ। ਮਹਾਤਮਾ ਜੀ ਨੇ ਧਨੀ ਰਾਮ ਨੂੰ ਪੁੱਛਿਆ, ਪੁੱਤਰ, ਤੁਸੀਂ ਕਿਵੇਂ ਆਏ ਹੋ? ਧਨੀ ਰਾਮ ਨੇ ਮਹਾਤਮਾ ਜੀ ਨੂੰ ਹੱਥ ਜੋੜ ਕੇ ਕਿਹਾ ਕਿ ਮੈਂ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾਉਣ ਦੇ ਲਈ ਆਇਆ ਹਾਂ।
ਇਹ ਸੁਣ ਕੇ ਮਹਾਤਮਾ ਜੀ ਉਸ ਨੂੰ ਕਹਿਣ ਲੱਗੇ ਕਿ ਪੁੱਤਰ, ਤੁਹਾਡੀ ਕਿਸਮਤ ਤਾਂ ਜਾਗੀ ਹੋਈ ਹੈ, ਬਸ ਲੋੜ ਹੈ ਤੁਹਾਨੂੰ ਥੋੜ੍ਹਾ ਜਿਹਾ ਸਮਝਣ ਦੀ। ਫਿਰ ਧਨੀ ਰਾਮ ਨੇ ਕਾਪੀ ਉੱਪਰ ਲਿਖੇ ਹੋਏ ਸੁਨੇਹੇ ਮਹਾਤਮਾ ਜੀ ਨੂੰ ਦਿੱਤੇ ਤਾਂ ਮਹਾਤਮਾ ਜੀ ਕਹਿਣ ਲੱਗੇ ਕਿ ਮਗਰਮੱਛ ਨੇ ਭੁਲੇਖੇ ਨਾਲ ਰਾਣੀ ਦਾ ਹੀਰਿਆਂ ਦਾ ਹਾਰ ਨਿਗਲ ਲਿਆ ਹੈ। ਉਹ ਉਲਟੀ ਕਰ ਦੇਵੇ ਤੇ ਹਾਰ ਬਾਹਰ ਨਿਕਲ ਜਾਵੇਗਾ ਤੇ ਉਸ ਦਾ ਦਰਦ ਹਟ ਜਾਵੇਗਾ। ਉਸ ਤੋਂ ਬਾਅਦ ਜੋ ਰੁੱਖ ਦਾ ਸੁੱਕਿਆ ਹੋਇਆ ਹਿੱਸਾ ਹੈ, ਉਸ ਦੇ ਥੱਲੇ ਧਨ ਦੇ ਕੜਾਹੇ ਦੱਬੇ ਹੋਏ ਹਨ, ਉਹਨਾਂ ਨੂੰ ਕੱਢ ਲਿਓ ਤੇ ਦਰਖਤ ਮੁੜ ਤੋਂ ਹਰਿਆ ਭਰਿਆ ਹੋ ਜਾਵੇਗਾ। ਜਿਹੜੇ ਪਿੰਡ ਵਿੱਚ ਮੀਂਹ ਨਹੀਂ ਪੈਂਦਾ, ਉਸ ਪਿੰਡ ਵਿੱਚ ਭੋਲੀ ਨਾਮ ਦੀ ਇੱਕ ਕੁੜੀ ਵਿਆਹੁਣ ਤੋਂ ਰਹਿੰਦੀ ਹੈ, ਜਿਸ ਦੇ ਕਾਰਨ ਪਿੰਡ ਵਿੱਚ ਮੀਂਹ ਨਹੀਂ ਪੈਂਦਾ। ਜੇ ਉਹ ਉਸ ਦਾ ਵਿਆਹ ਕਰ ਦੇਣਗੇ ਤਾਂ ਉਹਨਾਂ ਦੇ ਪਿੰਡ ਵਿੱਚ ਮੀਂਹ ਪੈ ਜਾਵੇਗਾ। ਧਨੀ ਰਾਮ ਨੇ ਮਹਾਤਮਾ ਜੀ ਨੂੰ ਨਮਸਕਾਰ ਕੀਤਾ ਤੇ ਉੱਥੋਂ ਚੱਲ ਪਿਆ। ਮੁੜਦੇ ਹੋਏ ਸਮੁੰਦਰ ਦੇ ਕਿਨਾਰੇ ਮਗਰਮੱਛ ਧਨੀ ਰਾਮ ਦਾ ਇੰਤਜ਼ਾਰ ਕਰ ਰਿਹਾ ਸੀ। ਧਨੀ ਰਾਮ ਨੇ ਮਗਰਮੱਛ ਨੂੰ ਉਲਟੀ ਕਰਨ ਲਈ ਕਿਹਾ ਤਾਂ ਮਗਰਮੱਛ ਦੇ ਪੇਟ ਦੇ ਵਿੱਚੋਂ ਹੀਰਿਆਂ ਦਾ ਹਾਰ ਬਾਹਰ ਨਿਕਲ ਗਿਆ ਤੇ ਮਗਰਮੱਛ ਦਾ ਢਿੱਡ ਦੁਖਣੋਂ ਹਟ ਗਿਆ। ਧਨੀ ਰਾਮ ਨੇ ਹਾਰ ਚੱਕਿਆ ਤੇ ਉਹ ਰਾਜੇ ਦੇ ਮਹਿਲ ਵੱਲ ਤੁਰ ਪਿਆ। ਰਾਜੇ ਦੇ ਮਹਿਲ ਵਿੱਚ ਪਹੁੰਚ ਕੇ ਧਨੀ ਰਾਮ ਨੇ ਰਾਜੇ ਨੂੰ ਰਾਣੀ ਦਾ ਹੀਰਿਆਂ ਦਾ ਹਾਰ ਦੇ ਦਿੱਤਾ, ਜਿਸ ਤੋਂ ਖੁਸ਼ ਹੋ ਕੇ ਰਾਜੇ ਨੇ ਉਸ ਨੂੰ ਆਪਣਾ ਸਭ ਤੋਂ ਸੋਹਣਾ ਤੇ ਕੀਮਤੀ ਘੋੜਾ ਤੋਹਫੇ ਦੇ ਰੂਪ ਵਿੱਚ ਦੇ ਦਿੱਤਾ। ਘੋੜੇ ਤੇ ਸਵਾਰ ਹੋ ਕੇ ਧਨੀ ਰਾਮ ਅੱਗੇ ਚੱਲ ਪਿਆ ਤਾਂ ਰਸਤੇ ਵਿੱਚ ਉਸ ਨੂੰ ਉਹੀ ਰੁੱਖ ਮਿਲਿਆ। ਧਨੀ ਰਾਮ ਨੇ ਰੁੱਖ ਨੂੰ ਇੱਕ ਪਾਸੇ ਤੋਂ ਪੁੱਟਿਆ ਤੇ ਉਸ ਵਿੱਚੋਂ ਮੋਹਰਾਂ ਕੱਢ ਲਈਆਂ ਤੇ ਰੁੱਖ ਫਿਰ ਤੋਂ ਹਰਿਆ ਭਰਿਆ ਹੋ ਗਿਆ। ਮੋਹਰਾਂ ਵਾਲੇ ਥੈਲੇ ਘੋੜੇ ਤੇ ਰੱਖ ਕੇ ਧਨੀ ਰਾਮ ਅੱਗੇ ਨਿਕਲ ਗਿਆ ਤਾਂ ਵਾਪਸ ਮੁੜਦੇ ਸਮੇਂ ਉਸ ਨੂੰ ਉਹੀ ਪਿੰਡ ਆਇਆ। ਪਿੰਡ ਦੇ ਲੋਕ ਧਨੀ ਰਾਮ ਦਾ ਇੰਤਜ਼ਾਰ ਕਰ ਰਹੇ ਸਨ। ਧਨੀ ਰਾਮ ਨੇ ਉਹਨਾਂ ਨੂੰ ਦੱਸਿਆ ਕਿ ਤੁਹਾਡੇ ਪਿੰਡ ਵਿੱਚ ਜੇਕਰ ਭੋਲੀ ਨਾਮ ਦੀ ਕੁੜੀ ਦਾ ਵਿਆਹ ਹੋ ਜਾਵੇ ਤਾਂ ਪਿੰਡ ਵਿੱਚ ਮੀਂਹ ਪੈ ਜਾਵੇਗਾ। ਪਿੰਡ ਦੇ ਲੋਕਾਂ ਨੇ ਭੋਲੀ ਦੇ ਮਾਪਿਆਂ ਦੇ ਨਾਲ ਵਿਚਾਰ ਕਰਨ ਤੋਂ ਬਾਅਦ ਧਨੀ ਰਾਮ ਨੂੰ ਪੁੱਛਿਆ ਕਿ ਕਾਕਾ, ਤੇਰਾ ਵਿਆਹ ਹੋਇਆ ਹੈ? ਤਾਂ ਧਨੀ ਰਾਮ ਨੇ ਨਾਂਹ ਵਿੱਚ ਜਵਾਬ ਦਿੱਤਾ।
ਪਿੰਡ ਦੇ ਮੋਹਤਬਾਰ ਲੋਕ ਕਹਿਣ ਲੱਗੇ ਕਿ ਇਸ ਕੋਲ ਘੋੜਾ ਵੀ ਹੈ ਤੇ ਧਨ ਵੀ ਹੈ ਤੇ ਆਪਾਂ ਕੁੜੀ ਦਾ ਵਿਆਹ ਇਸ ਦੇ ਨਾਲ ਹੀ ਕਰ ਦਿੰਨੇ ਹਾਂ। ਧਨੀ ਰਾਮ ਮੰਨ ਗਿਆ ਤੇ ਉਸ ਦਾ ਭੋਲੀ ਦੇ ਨਾਲ ਵਿਆਹ ਕਰ ਦਿੱਤਾ। ਹੁਣ ਧਨੀ ਰਾਮ ਆਪਣੀ ਪਤਨੀ ਦੇ ਨਾਲ ਘੋੜੇ ਤੇ ਸਵਾਰ ਹੋ ਕੇ ਆਪਣੇ ਪਿੰਡ ਵਾਪਸ ਚਲਿਆ ਗਿਆ ਤੇ ਦੋਨੋਂ ਜੀ ਖੁਸ਼ੀ-ਖੁਸ਼ੀ ਆਪਣਾ ਜੀਵਨ ਬਤੀਤ ਕਰਨ ਲੱਗ ਗਏ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਜਿਹੜਾ ਵਿਅਕਤੀ ਆਪਣੀ ਭਾਲ 'ਚ ਨਿਕਲਦਾ ਹੈ, ਉਹੀ ਹੋਰਾਂ ਲਈ ਰਾਹ ਬਣਦਾ ਹੈ। ਕਿਸਮਤ ਮਿਹਨਤ ਕਰਨ ਵਾਲਿਆਂ ਨੂੰ ਤੇ ਸਾਫ਼ ਇਰਾਦੇ ਵਾਲਿਆਂ ਨੂੰ ਮਿਲਦੀ ਹੈ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ, ਆਪਣੇ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ। ਇਹੋ ਜਿਹੀਆਂ ਨਵੀਆਂ ਤੇ ਪੁਰਾਣੀਆਂ ਕਹਾਣੀਆਂ ਵੇਖਣ ਦੇ ਲਈ ਸਾਡਾ YouTube channel like, share ਤੇ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ।